Moosewala ਉਹਦੀ ਗਾਇਕੀ ਦੀ ਕੋਈ ਤੋੜ ਨਹੀਂ ਉਹਦੀ ਲਿਖਣ ਦਾ, ਗਾਇਕੀ ਦਾ। ਤੇ ਜਦੋਂ ਬਾਈ ਜਿਉਂਦਾ ਸੀ, ਲੋਕਾਂ ਨੇ ਉਹਨੂੰ ਵੀ ਮਾੜਾ ਕਿਹਾ ਕਿ ਐਂ ਇਹਨਾਂ ਨੂੰ ਪ੍ਰਮੋਟ ਕਰਦਾ, ਐਂ ਕਰਦਾ ਜੀ।
ਬਿਲਕੁਲ। ਹਥਿਆਰਾਂ ਨੂੰ ਪ੍ਰਮੋਟ ਕਰਦਾ,
ਤੇ ਅੱਜ ਬਾਈ ਦੇ ਬੁੱਤ ਦੇ ਨਾਲ ਜਾ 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 ਕੇ ਲੋਕ ਫੋਟੋਆਂ ਕਰਾਉਂਦੇ ਆ,
ਕਰਾਉਂਦੇ ਨੇ, ਬਿਲਕੁਲ।
ਹੈ ਜੀ। ਤੇ Sidhu Moosewala ਨੂੰ ਮੈਂ ਇੱਕ ਇਹ ਸਮਝਦਾ ਸੀ, ਪਾਰਸ ਸੀ ਇੱਕ ਤਰ੍ਹਾਂ ਦਾ ਪਾਰਸ। ਹਰੇਕ ਬੰਦਾ ਕੰਟਰੋਵਰਸੀ ਕਰਕੇ ਚਾਹੁੰਦਾ ਸੀ ਵੀ ਮੈਂ ਕਿਤੇ ਮਾੜਾ ਮੋਟਾ ਨਾਲ ਖਹਿ ਜਾਵਾਂ Sidhu Moosewala ਦੇ ਨਾਲ ਤੇ ਮੇਰੀ ਕਦਰ ਪੈ ਜੇ, ਠੀਕ ਹੈ।
Sidhu ਦੇ, ਹਾਂ, ਤੇ ਮੈਂ ਚੱਲ ਜਾ। ਹੂੰ ਹੂੰ
ਤੇ ਮਨਜੀਤ ਰਾਹੀ ਤੇ ਦਲਜੀਤ ਕੌਰ, ਕਿਆ ਬਾਤ ਆ ਸਟੇਜ ਦਾ, ਜਦੋਂ ਹੋ ਕੈਂਠੇ ਵਾਲਾ ਬਾਈ ਤੇਰਾ ਕੀ ਲੱਗਦਾ, ਜਦੋਂ ਕਿਤੇ ਗਾਉਂਦੇ ਸੀ, ਹਾਏ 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 ਹੋ ਗਈ।
ਬਿਲਕੁਲ। ਹੂੰ ਬਿਲਕੁਲ। ਹੋਏ ਨੇ ਹਨਾ, ਤੇ
ਜ਼ਿਆਦਾਤਰ ਤਾਂ ਉਹੀ ਕਾਮਯਾਬ ਰਹੀਆਂ ਨੇ ਜੋੜੀਆਂ ਜਿਨ੍ਹਾਂ ਦੀ ਮੈਰਿਜ ਹੋਈ ਹੈ।
ਮੈਰਿਜ ਹੋ ਗਈ, ਹਾਂ।
ਪਰ ਮੈਰਿਜ ਹੋਈ ਵਾਲਾ ਅਵਤਾਰ ਚਮਕ ਤੇ ਅਮਨਜੋਤ, ਉਹਨਾਂ ਦੀ ਵੀ ਜੋੜੀ ਟੁੱਟ ਗਈ ਸੀ, ਕਿਉਂਕਿ ਵਿੱਚ ਫਿਰ ਐਦਾਂ ਦੇ ਬੰਦੇ ਆ ਜਾਂਦੇ ਆ ਜਿਹੜੇ ਉਹ ਅੱਡੋ ਅੱਡ ਕਹਿੰਦੇ ਆ ਵੀ ਸਾਡਾ ਫਾਇਦਾ ਕਿੱਥੋਂ ਆ, ਜੇ ਦੋਵੇਂ ਵੱਖ ਹੋਣਗੇ ਅਸੀਂ ਤਾਂ ਵਿੱਚ ਆਵਾਂਗੇ।
ਹੂੰ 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 ਹੂੰ
ਤੇ 50-50 ਲੱਖ ਰੁਪਏ ਦੀਆਂ ਗੱਡੀਆਂ ਉਹ ਕਿੱਥੋਂ ਆਈਆਂ?
ਹੂੰ ਹੂੰ
ਉਹ ਏਰੀਆ ਉਹਨਾਂ ਨੂੰ ਜਾਣ ਨਹੀਂ ਦਿੰਦਾ।
ਹੂੰ
5-5 ਲੱਖ ਰੁਪਈਆ, 7-7 ਲੱਖ ਰੁਪਈਆ ਭਰਦੇ ਆ ਲੋਕ ਮੇਲਿਆਂ ਤੇ ਵੀ।
ਹੂੰ ਹੂੰ
ਤੇ ਜੇ ਕਹਿੰਦੇ ਇਹਨੂੰ ਬੰਦੇ ਨੂੰ 5 ਲੱਖ ਰੁਪਈਆ ਦਿੱਤਾ ਤਾਂ ਇਹਦੇ ਉੱਤੇ ਦੀ ਲੱਖ ਰੁਪਈਆ ਗਿਰਨਾ ਚਾਹੀਦਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਅਟਵਾਲ। ਅੱਜ ਸਾਡੇ ਨਾਲ Punjabi ਗਾਇਕੀ ਦੇ ਵਿੱਚ ਇੱਕ ਵਿਲੱਖਣ ਜਿਹਾ ਨਾਮ ਆ ਅਕਬਰ ਆਲਮ ਜੀ, ਜਿਹੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਤੇ ਕਾਫੀ ਇਹਨਾਂ ਦਾ ਨਾਮ ਵੀ ਬਣ ਚੁੱਕਿਆ। ਇੱਕ ਗੀਤ ਇਹਨਾਂ ਦਾ ਕਾਫੀ ਚੱਲਿਆ, ਉਹ ਅਜੋਕੇ ਦੌਰ ਨਾਲ ਸੰਬੰਧ ਸੀਗਾ, ਸੋ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਆਲਮ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਸਾਰੀ ਟੀਮ ਦਾ ਜੀ।
ਆਲਮ ਸਾਹਿਬ, ਜੇ ਆਪਾਂ ਗੱਲ ਕਰੀਏ ਕਿ ਪੰਜਾਬ ਨੂੰ ਇਸ ਵਕਤ ਜਿਹੜਾ ਸਭ ਤੋਂ ਵੱਡੀ ਜਿਹੜੀ ਬਿਮਾਰੀ ਨੇ ਘੇਰਿਆ ਹੋਇਆ, ਉਹ ਹੈਗਾ ਚਿੱਟਾ।
ਬਿਲਕੁਲ ਜੀ।
ਤੇ ਅਕਸਰ ਹੀ ਸਾਡੇ ਗਾਇਕਾਂ ਦੇ ਉੱਪਰ ਇੱਕ ਇਲਜ਼ਾਮ ਲੱਗਦਾ ਕਿ ਉਹ ਨਸ਼ਿਆਂ ਨੂੰ ਪ੍ਰਮੋਟ ਕਰਦੇ ਨੇ, ਤੇ ਤੁਸੀਂ ਵੀ ਇੱਕ ਗੀਤ ਗਾਇਆ ਚਿੱਟੇ ਤੇ, ਤੇ ਕੀ ਇਹ ਸਹੀ ਹੈ ਜਾਂ ਤੁਸੀਂ ਕਿਸ ਐਂਗਲ ਤੋਂ ਉਹ ਗੀਤ ਨੂੰ ਗਾਇਆ?
ਜੀ ਜੀ। ਉਹ ਮੈਂ ਜੀ ਸੁਖਵਿੰਦਰ ਸਾਹਿਬ, ਉਹ ਇਹ ਗੱਲ ਇਹ ਸੀਗੀ ਵੀ ਜਿਹੜਾ ਚਿੱਟਾ ਨਸ਼ਾ ਹੈ, ਇਹਨੂੰ ਲੋਕਾਂ ਨੇ ਇੱਕ ਮਗਰਮੱਛ ਜਾਂ ਦੈਂਤ ਕਹਿ ਦਈਏ ਬਣਾ ਲਿਆ, ਤੇ ਹੈਗਾ ਵੀ ਹੈ, ਠੀਕ ਹੈ ਜੀ।
ਹੂੰ ਹੂੰ ਹੈਗਾ ਵੀ ਹੈ, ਬਿਲਕੁਲ।
ਤੇ ਇਹਦੇ ਮੂਹਰੇ ਸਾਰੇ ਜਿਹੜੇ ਨਸ਼ੇ ਨੇ ਬੌਨੇ ਛੋਟੇ ਛੋਟੇ ਲੱਗਣ ਲੱਗ ਗਏ।
ਕਿਉਂਕਿ ਉਹ ਹੌਲੀ ਹੌਲੀ ਬੰਦੇ ਨੂੰ ਖਤਮ ਕਰਦੇ ਸੀਗੇ ਤੇ ਉਹ ਕੁਝ ਸਮੇਂ ਦੇ ਵਿੱਚ ਹੀ ਕਰ ਦਿੰਦਾ।
ਮੈਂ ਆਪ ਕਹਿੰਦੇ ਦੇਖੀਆਂ ਨੇ ਬੁੜੀਆਂ ਵੀ ਜਾਂ ਸਾਡਾ ਮੁੰਡਾ ਚਿੱਟਾ ਪੀਣ ਲੱਗ ਗਿਆ, ਅਸੀਂ ਤਾਂ ਕਹਿੰਦੇ ਭਾਈ ਪੈਗ ਪੁੱਗ ਲਾ ਲਿਆ ਕਰ, ਅਸੀਂ ਤੈਨੂੰ ਡੱਬਾ ਲਿਆ ਕੇ ਰੱਖ ਦਿੰਦੇ ਹਾਂ, ਤੂੰ ਭੁੱਕੀ ਖਾ ਲਿਆ ਕਰ ਭਾਈ, ਤੂੰ ਫੀਮ ਖਾਣ ਲੱਗ ਜਾ।
ਹੂੰ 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 ਬਿਲਕੁਲ।
ਤੇ ਸਾਡੇ ਪੰਜਾਬੀਆਂ ਨੇ ਡੰਡ ਵੀ ਪਾਈ ਹੋਈ ਆ ਵੀ ਫੀਮ ਤੇ ਭੁੱਕੀ ਦੀ ਖੇਤੀ ਹੋਣੀ ਚਾਹੀਦੀ ਹੈ, ਠੀਕ ਹੈ ਜੀ,
ਹਾਂ, ਠੇਕੇ ਖੋਲ੍ਹਣੇ ਚਾਹੀਦੇ ਨੇ ਕਿਉਂਕਿ ਸਿੰਥੈਟਿਕ ਨਸ਼ਿਆਂ ਤੋਂ ਨੌਜਵਾਨ ਸਾਡੇ ਬਚ ਜਾਣ। ਹੂੰ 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 ਫਿਰ ਤੁਸੀਂ ਇਹਨੂੰ ਕਿਵੇਂ ਆਪਣੇ ਗੀਤ 'ਚ ਲੈਤਾ?
ਬਚ ਜਾਣ। ਬਿਲਕੁਲ ਜੀ। ਤੇ ਇਸ ਕਰ ਇਹ ਤੇ ਮੈਂ ਜੇ ਸ਼ਬਦ ਚੱਕਣਾ ਹੁੰਦਾ ਆਪਾਂ ਨੇ ਵੀ ਇਹ ਪਪੂਲਰ ਸ਼ਬਦ ਹੈ, ਵੀ ਇਹਨੂੰ ਕਿੱਦਾਂ ਕਨਵਰਟ ਕਰ ਸਕਦਾ, ਮੈਂ ਵੀ ਇੱਕ ਮੈਰਿਜ ਰੱਖੀ ਹੁੰਦੀ ਆ ਕੁੜੀ ਦੀ, ਤੇ ਉਹ ਕਹਿੰਦੀ ਆ ਵੀ ਆਪਦੇ ਹਸਬੈਂਡ ਨੂੰ ਵੀ ਆਪਾਂ ਦੋ ਚਾਰ ਗੱਲਾਂ ਕਰਨੀਆਂ।
ਹੂੰ ਹੂੰ
ਠੀਕ ਹੈ ਜੀ, ਉਹ ਕਾਫੀ ਸ਼ਾਪ ਤੇ ਮਿਲਦੇ ਆ। ਤੇ ਉਹ ਕਹਿੰਦੀ ਮਰ ਗਈਆਂ ਮੁੱਛਾਂ ਕੁੰਡੀਆਂ ਜੇ ਵਾਲੇ ਘੈਂਟ ਤੇ। ਮੁੰਡਾ ਕਹਿੰਦਾ ਲੈਣੀਆਂ ਨੇ ਲਾਵਾਂ ਤਾਂ ਹੀ ਨਾਲ ਆਇਆ ਡੇਟ ਤੇ। ਕਹਿੰਦੀ ਵੀ ਤੈਨੂੰ ਇੱਕ ਗੱਲ ਪੁੱਛਾਂ ਜਿਉਣ ਜੋਗਿਆ। ਮੁੰਡਾ ਕਹਿੰਦਾ ਹਾਂ ਹਾਂ ਪੁੱਛ, ਦਿਲ ਖੋਲ ਕੇ ਸੁਣਾ ਦਿੰਨੇ ਆ। ਕਹਿੰਦੀ ਵੀ ਕਿਤੇ ਚਿੱਟਾ ਚੁੱਟਾ ਤਾਂ ਨਹੀਂ ਪੀਂਦਾ ਸੋਹਣਿਆ? ਕਹਿੰਦਾ ਨਾ ਨਾ, ਕਦੇ ਕਦੇ ਪੈਗ ਪੁੱਗ ਲਾ ਲੈਂਦੇ ਆ।
ਓਕੇ, ਜਾਣੀ ਤੁਸੀਂ ਉਹਨੂੰ ਇੱਕ ਵੱਖਰੇ ਐਂਗਲ ਤੋਂ ਪੇਸ਼ ਕੀਤਾ।
ਵੱਖਰੀ ਗੱਲ ਕਰੀ, ਹਾਂ ਵੀ ਮੈਂ ਇਹਨਾਂ ਚੀਜ਼ਾਂ ਤੋਂ ਬੜਾ ਦੂਰ ਹਾਂ। ਪੈਗ ਪੁੱਗ ਜ਼ਰੂਰ ਲਾ ਲੈਂਦੇ ਹਾਂ ਸ਼ਾਮ ਸ਼ੂਮ ਨੂੰ, ਉਹ ਵੀ ਕਦੇ ਯਾਰਾਂ ਦੋਸਤਾਂ ਨਾਲ, ਕਦੇ ਪਾਰਟੀ ਸ਼ਾਰਟੀ, ਇਹ ਉਹ ਵੀ ਤੇਰੇ ਨਾਲ ਲਾਈਫ ਕੱਢਣੀ ਆ, ਪੂਰੀ ਜ਼ਿੰਦਗੀ ਕੱਢਣੀ ਆ ਤੇਰੇ ਨਾਲ, ਵੀ ਤੈਨੂੰ ਝੂਠ ਨਹੀਂ ਬੋਲ ਸਕਦਾ ਮੈਂ।
ਵੀ ਜਿਹੜੀ ਚਿੱਟੇ ਤੋਂ ਜ਼ਰੂਰ ਬਚਿਆ ਹੋਇਆ ਮੈਂ।
ਬਸ ਉਹ ਕਹਿੰਦੇ ਹੁੰਦੇ ਚਿੱਟੇ ਤੋਂ ਪਰਹੇਜ਼ ਚਾਹੀਦਾ, ਦਾਰੂ ਦੂਰੂ ਪੀਂਦਾ ਹੋਵੇ ਚੱਲ ਜੂ, ਪਰ ਚਿੱਟੇ ਤੋਂ ਪਰਹੇਜ਼ ਚਾਹੀਦਾ।
ਹਾਂ, ਚਲੋ, ਹਾਂ, ਚਿੱਟੇ ਤੋਂ ਪਰਹੇਜ਼ ਚਾਹੀਦਾ, ਬਿਲਕੁਲ।
ਕੁੜੀਆਂ ਵੀ ਕਹਿੰਦੀਆਂ ਨੇ ਇਹ ਗੱਲਾਂ।
ਤੇ ਤੁਸੀਂ Punjabi ਗਾਇਕੀ ਦੇ ਵਿੱਚ ਕਿੰਨੇ ਸਾਲ ਹੋ ਗਏ ਤੁਹਾਨੂੰ?
ਹੋ ਗਏ ਜੀ ਮੈਨੂੰ 28 ਕੁ ਸਾਲ, 27 28 ਸਾਲ।
27-28 ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਤੁਸੀਂ ਸਿੰਗਲ ਹੀ ਗਾਇਆ ਹੁਣ ਤੱਕ ਇਕੱਲਿਆਂ ਨੇ?
ਨਹੀਂ ਜੀ, ਮੈਂ ਸੋਲੋ ਵੀ ਗਾਇਆ ਹੈ।
ਹੂੰ
ਮੈਂ ਵੀ ਤਾਂ ਜਾਨਵਰ ਦਾ ਯਾਰਾਂ ਦਿਲਦਾਰਾਂ ਤੋਂ ਪਹਿਲਾਂ ਕਸ਼ਟ ਆਈ ਸੀ, ਦਿਲ ਹੁਣ ਪਛਤਾਉਂਦਾ ਹੈ ਜੀ।
ਹੂੰ
ਤੇ ਮੈਂ ਵੀ ਤਾਂ ਜਾਨਵਰ ਦਾ ਗਾਣਾ ਆਇਆ, ਤੇ ਇੱਕ ਹੋਰ ਕਾਫੀ ਗਾਣੇ ਆਏ, ਤੇ ਉਸ ਤੋਂ ਬਾਅਦ ਜਿਹੜਾ ਗਾਣਾ ਜ਼ਿਆਦਾ ਪਾਪੂਲਰ ਹੋਇਆ ਤੇ ਉਹ ਹੋਇਆ ਪੈਗ ਪੁੱਗ, ਆਹੀ ਚਿੱਟੇ ਵਾਲਾ ਗਾਣਾ ਜ਼ਿਆਦਾ ਹੋਇਆ।
ਹੂੰ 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 ਹੂੰ
ਉਸ ਤੋਂ ਬਾਅਦ 'ਚ ਫਿਰ ਇਗਨੋਰ ਗਾਣਾ ਕੀਤਾ ਗੁਰਮੀਤ ਸਿੰਘ ਜੀ ਨੇ, ਲੌਂਗ ਲਾਚੀ ਵਾਲੇ, ਜਿਹੜੇ ਅਕਸਰ ਫਿਲਮਾਂ ਦੇ ਵਿੱਚ ਮਿਊਜ਼ਿਕ ਕਰਦੇ ਆ, ਨਾਮਵਰ ਮਿਊਜ਼ਿਕ ਡਾਇਰੈਕਟਰਾਂ ਨੂੰ ਕਰਦੇ ਆ, ਉਹਨਾਂ ਨੇ ਕਰਿਆ।
ਹੂੰ ਹੂੰ ਹੂੰ
ਤੇ ਪੰਜਾਬ ਫਿਲਮ ਸਿਟੀ ਨੇ ਮੈਨੂੰ ਲਾਂਚ ਕੀਤਾ, ਜਿੱਥੇ ਕਿ ਪੂਰੇ ਸਾਰੇ ਨਾਮਵਰ ਸਿੰਗਰ ਜਾ ਕੇ ਫਿਲਮਾਂ ਦੀ ਸ਼ੂਟਿੰਗ ਕਰਨ ਜਾਂਦੇ ਆ, ਆਪਣੇ Song ਦੀ ਸ਼ੂਟਿੰਗ ਕਰਨ ਜਾਂਦੇ ਆ।
ਵਾਹ ਜੀ। ਹੂੰ
ਉਹਨਾਂ ਬੰਦਿਆਂ ਨੇ ਮੈਨੂੰ ਲਾਂਚ ਕੀਤਾ ਸੀਗਾ, ਸਰਦਾਰ ਇਕਬਾਲ ਸਿੰਘ ਜੀ ਚੀਮਾ ਸਾਹਿਬ ਤੇ ਜਸਵੀਰ ਸਿੰਘ ਜੀ ਸਾਡੇ ਮੈਨੇਜਰ ਸਾਹਿਬ, ਬਹੁਤ ਹੀ ਅੱਛੇ ਨਾਈਸ ਪਰਸਨ
ਹੂੰ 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 ਆਲਮ ਸਾਹਿਬ, ਇੱਕ ਦੌਰ ਸੀਗਾ ਦੁਗਾਣਾ ਗਾਇਕੀ ਦਾ।
ਜੀ।
ਅੱਜ ਵੀ ਇੱਕ ਵਾਰ ਫੇਰ ਮੁੜ ਕੇ ਮੋੜ ਆਇਆ ਕਿ ਦੁਗਾਣਾ ਗਾਇਕੀ ਦਾ ਫੇਰ ਇੱਕ ਦੌਰ ਚੱਲਿਆ, ਹਨਾ?
ਜੀ
ਤੇ ਦੁਗਾਣਾ ਗਾਇਕੀ ਦੇ ਵਿੱਚ ਜਿੱਥੇ ਆਪਾਂ ਗਾਇਕਾਂ ਦੀ ਗੱਲ ਕਰਦੇ ਹਾਂ, ਉੱਥੇ ਆਪਾਂ ਉਹਨਾਂ ਗਾਇਕਾਵਾਂ ਦੀ ਵੀ ਗੱਲ ਕਰਾਂਗੇ, ਜਿਵੇਂ Ranjit Kaur ਜੀ ਨੇ, ਅਮਰਜੋਤ ਨੇ, Amar Noorie ਨੇ।
ਜੀ ਜੀ ਜੀ
ਮੈਂ ਪਿੱਛੇ ਤੁਹਾਡਾ ਇੱਕ ਫੋਟੋ ਦੇਖ ਰਿਹਾ ਸੀ, Amar Noorie ਜੀ ਤੁਹਾਡੇ ਨਾਲ ਉਹ ਖੜੇ ਨੇ, ਹਨਾ?
ਹਾਂਜੀ, ਅਮਰਜੋਤ ਜੀ, ਹਾਂਜੀ ਹਾਂਜੀ ਹਾਂਜੀ
ਤੇ ਇਹਨਾਂ ਦਾ ਇੱਕ ਨਾਮ ਸੀਗਾ, ਕਿਉਂਕਿ ਜਦੋਂ ਕੱਲਾ ਗਾਇਕ ਬਹੁਤ ਘੱਟ ਗਾਉਂਦੇ ਸੀਗੇ ਤੇ ਜਦੋਂ ਜੋੜੀ ਹੁੰਦੀ ਸੀਗੀ ਤਾਂ ਜੋੜੀ ਨੂੰ ਜ਼ਿਆਦਾ ਲੋਕ ਜਿਹੜੇ ਹੈਗੇ ਨੇ ਪਸੰਦ ਕਰਦੇ ਸੀਗੇ।
ਜੀ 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 ਜੀ।
ਤੇ ਹੁਣ ਤੁਹਾਨੂੰ ਕਿਵੇਂ ਲੱਗਦਾ ਜੋ ਕਿ ਜੇ ਆਪਾਂ ਨਾਲ ਜੋੜ ਕੇ ਦੇਖੀਏ ਅਜੋਕੇ ਦੌਰ ਦੇ ਨਾਲ?
ਗੱਲ ਇਹ ਹੈ ਜੀ ਸੁਖਵਿੰਦਰ ਸਾਹਿਬ, ਸ਼ਬਦ ਲਿਖਿਆ ਹੋਇਆ ਕੀ ਆ, ਚਾਹੇ ਉਹ ਇਕੱਲੇ ਨੇ ਗਾਇਆ, ਚਾਹੇ ਉਹ ਦੋ ਜਣਿਆਂ ਨੇ ਗਾਇਆ, ਠੀਕ ਹੈ ਜੀ, ਉਹ ਲਿਖਿਆ ਹੋਇਆ ਕੀ ਹੈ।
ਹੂੰ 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 ਹੂੰ
ਤੇ ਦਗਾਣੇ ਤੇ ਇਹ ਗੱਲ ਹੈ ਵੀ ਦਗਾਣੇ ਦੇ ਵਿੱਚ ਵੀ ਇੰਨਾ ਵਧੀਆ ਲੱਗਦਾ, ਜਿਵੇਂ ਸਦੀਕ ਸਾਹਿਬ ਜਦੋਂ ਗਾਉਂਦੇ ਆ, ਠੀਕ ਹੈ ਜੀ, ਦੀਦਾਰ ਸੰਧੂ ਸਾਹਿਬ ਨੇ ਗਾਇਆ, ਠੀਕ ਹੈ ਜੀ, ਹੋਰ ਹੀ ਕਿੰਨੇ, ਭੁਪਿੰਦਰ ਗਿੱਲ ਬਾਈ ਮੇਰੇ ਬੜੇ ਅੱਛੇ ਕਲੋਜ਼ ਨੇ, ਤੇ ਉਹਨਾਂ ਨੇ ਗਾਇਆ, Sardool ਸਾਹਿਬ ਨੇ, ਨੂਰੀ ਨੇ ਗਾਇਆ ਜਦੋਂ, ਠੀਕ ਹੈ ਜੀ, ਦਗਾਣੇ ਗਾਣੇ ਤੇ ਕਿਆ ਬਾਤ ਸੀਗੀ।
ਬਿਲਕੁਲ, ਅੱਜ ਵੀ ਸੁਣਦੇ ਨੇ ਲੋਕ ਉਹਨਾਂ ਨੂੰ। ਹੂੰ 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 ਹੂੰ
ਰਾਹੀ ਸਾਹਿਬ, ਮਨਜੀਤ ਕੌਰ, ਹਾਂਜੀ, ਦਲਜੀਤ ਕੌਰ ਤੇ ਮਨਜੀਤ ਰਾਹੀ ਜੀ, ਤੇ ਬੜਾ ਅੱਛਾ।
ਹਾਂ, ਮਨਜੀਤ ਰਾਹੀ ਜੀ ਦਾ ਵੀ ਇੱਕ ਵੱਖਰਾ ਸੀਗਾ। ਬਿਲਕੁਲ ਬਿਲਕੁਲ ਬਿਲਕੁਲ। ਜਿਹੜੀ ਦੋਗਾਣਾ ਜੋੜੀ ਸੀਗੀ, ਪਹਿਲਾਂ ਹੁੰਦੀਆਂ ਸੀ ਜੋੜੀਆਂ ਕਿ ਲੰਮਾ ਸਮਾਂ ਚੱਲਦੀਆਂ ਸੀਗੀਆਂ, ਤੇ ਵੈਸੇ ਸਭ ਤੋਂ ਲੰਮਾ ਚੱਲਣ ਵਾਲੀ ਜੋੜੀ ਮੁਹੰਮਦ ਸਦੀਕ ਜੀ ਤੇ Ranjit Kaur ਜੀ ਦੀ ਵੀ, ਉਹ ਵੀ ਆਖਰ ਨੂੰ ਟੁੱਟ ਗਈ।
ਟੁੱਟ ਗਈ ਜੀ।
ਤੇ ਫਿਰ ਆਪਾਂ ਦੇਖਦੇ ਹਾਂ ਭੁਪਿੰਦਰ ਗਿੱਲ, ਮਿਸ ਨੀਲਮ ਤੇ ਹੋਰ ਆਤਮਾ ਬੁੱਢੇ ਵਾਲੀਆ ਤੇ ਅਮਨ ਰੋਜੀ।
ਆਤਮਾ ਬੁੱਢੇ ਵਾਲੀਆ,
ਤੇ ਕੀ ਕਾਰਨ ਸਮਝਦੇ ਹੋ ਤੁਸੀਂ? ਤੁਸੀਂ ਨਹੀਂ ਅਜੇ ਤੱਕ ਕਿਸੇ ਨਾਲ ਜੋੜੀ ਬਣਾਈ ਜਾਂ ਤੁਹਾਡਾ ਇਹੀ ਆ ਕਿ ਆਪਾਂ ਇਕੱਲਿਆਂ ਨਹੀਂ ਗਾਉਣਾ?
ਜੀ, ਇਕੱਲੇ ਵੀ ਗਾਉਂਦੇ ਆ, ਪਰ ਜਦੋਂ ਮੇਰੇ ਕੋਲ ਗਾਣੇ ਹੁੰਦੇ ਆ, ਮੈਂ ਗਾਣੇ ਦੇ ਅਕੋਰਡਿੰਗ ਦੇਖਦਾ। ਪਹਿਲਾਂ ਇੱਕ ਕੁੜੀ ਹਰਮਨਜੋਤ ਸੀ, ਉਸ ਨਾਲ Duet ਕਰਿਆ। ਤੇ ਹੁਣ ਕੁੜੀਆਂ ਆਉਂਦੀਆਂ, ਮੈਂ ਸਾਰੀਆਂ ਨਹੀਂ ਕਹਿੰਦਾ, ਜੇ ਉਹਨਾਂ ਨਾਲ ਉਹ ਕਰਦੇ ਆ, ਉਹ ਇੱਕ ਤਾਂ ਇੱਕ ਪਰਮਾਨੈਂਟ ਗਾਉਣ ਨੂੰ ਤਿਆਰ ਨਹੀਂ।
ਪਰਮਾਨੈਂਟਲੀ ਜੋੜੀ ਨਹੀਂ ਬਣਾਉਂਦੀ?
ਨਹੀਂ, ਇੱਕ ਉਹ ਸਿੱਖਣ ਆਉਣ ਵਾਸਤੇ ਤਿਆਰ ਨਹੀਂ।
ਠੀਕ ਹੈ।
ਸਿੱਖਣ ਆਉਣ ਨੂੰ ਤਿਆਰ ਨਹੀਂ, ਸਿੱਖਣ ਨੂੰ ਤਿਆਰ ਨਹੀਂ। ਪਹਿਲਾਂ ਸਾਨੂੰ ਪ੍ਰੋਗਰਾਮ ਦੇ ਇੰਨੇ ਪੈਸੇ ਦੇ ਦਿਓ, ਸਾਨੂੰ ਰਿਕਾਰਡਿੰਗ ਦੇ ਇੰਨੇ ਪੈਸੇ ਦੇ ਦਿਓ। ਠੀਕ ਹੈ ਜੀ, ਤੇ ਸਿੱਖਣ ਆਉਣਾ ਅਜੇ, ਤੇ ਜੇ ਤੁਹਾਡਾ ਟੂਰ ਬਣਦਾ ਤਾਂ ਅਸੀਂ ਨਾਲ ਜਾਵਾਂਗੇ, ਤਾਂ ਹੋ ਸਕਦਾ ਸਾਡੀ ਮਾਤਾ ਨਾਲ ਜਾਊਗੀ। ਤੇ ਆਹ ਗੱਲ
ਟੂਰ ਵਾਲਾ ਪੰਗਾ ਹੀ ਸੋਨੀਆ ਜੀ ਨਾਲ ਪਿਆ ਤੀ ਚਮਕੀਲੇ ਦਾ।
ਉਹ ਇਹ ਗੱਲ ਕਹਿੰਦੇ ਨੇ ਵੀ, ਇਹ ਕਹਿੰਦੇ ਨੇ ਵੀ ਬਾਕੀ ਦਾ ਘਰ-ਬਾਰ ਛੱਡ ਦਿਓ, ਕੱਲਾ ਸਾਡੇ ਦੁਆਲੇ ਘੁੰਮੀ ਚੱਲੋ।
ਜੋੜੀ ਟੁੱਟੀ ਘੁੰਮੀ ਚੱਲੋ। ਤੇ ਕੀ Punjabi ਗਾਇਕੀ ਦੇ ਵਿੱਚ ਜਿਹੜਾ ਕੁੜੀਆਂ ਨੇ, ਕੁੜੀਆਂ ਆਉਂਦੀਆਂ ਨੇ, ਉਹਨਾਂ ਲਈ ਕਿੰਨੀ ਕੁ ਸੇਫ ਆ ਇਹ, ਜਾਂ ਉਹਨਾਂ ਲਈ ਕਿੰਨਾ ਕੁ ਭਵਿੱਖ ਇਹਦੇ ਚ ਉਜਵਲ ਹੋ ਸਕਦਾ?
ਮੈਂ ਸਾਰੀਆਂ ਦੀ ਨਹੀਂ ਗੱਲ ਕਰਦਾ, ਜਿਹੜੇ ਮੈਂ ਮੇਰੀ ਗੱਲ ਕਰਦਾ ਸੀ, ਮੇਰੇ ਕੋਲ ਮਤਲਬ ਮੇਰੇ ਉਹਦੇ ਵਿੱਚ ਆਈਆਂ। ਮੈਂ ਹੁਣ ਵੀ ਇੱਕ ਦੋ ਕੁੜੀਆਂ ਸਿੱਖਣ ਆਈਆਂ, ਪਿਛਲੀ ਇੰਟਰਵਿਊ 'ਚ ਆਈ ਹੋਈ ਸੀ, ਉਦੋਂ ਇੰਟਰਵਿਊ ਤੋਂ ਬਾਅਦ ਉਹ ਮੁੜ ਕੇ ਹੀ ਨਹੀਂ ਆਈ।
ਅੱਛਾ।
ਹਾਂਜੀ। ਤੇ ਜਿਵੇਂ ਹੁਣ ਅਮਨ ਰੋਜੀ ਹੋਰੀਆਂ ਨੇ, ਆਤਮੇ ਹੋਰੀਆਂ ਨੇ ਕਾਫੀ ਲੰਬਾ ਗਾਇਆ, ਪਰ ਬਹੁਤ ਅੱਛਾ ਸੀ, ਟੁੱਟਣ ਦਾ ਬੜਾ ਦੁੱਖ ਹੋਇਆ ਸਰੋਤਿਆਂ ਨੂੰ। ਮਿਸ ਨੀਲਮ ਤੇ ਭੁਪਿੰਦਰ ਦਾ ਬੜਾ ਦੁੱਖ ਹੋਇਆ ਲੋਕਾਂ ਨੂੰ। ਠੀਕ ਹੈ। ਤੇ ਮਨਜੀਤ ਰਾਹੀ ਤੇ ਦਲਜੀਤ ਕੌਰ, ਕਿਆ ਬਾਤ ਆ ਸਟੇਜ ਦਾ ਜਦੋਂ, "ਹੋ ਕੈਂਠੇ ਵਾਲਾ ਬਾਈ ਤੇਰਾ ਕੀ ਲੱਗਦਾ", ਉਹ ਕਿਤੇ ਗਾਉਂਦੇ ਸੀ। ਬਿਲਕੁਲ। ਹਾਏ ਹਾਏ ਹਾਏ, ਦੁਨੀਆ ਐ
ਖੜ ਕੇ ਸੁਣਦੀ
ਖੜ ਕੇ ਤੇ ਮਤਲਬ ਮੂੰਹ ਦੇ ਵਿੱਚ ਉਂਗਲਾਂ ਲੈ ਕੇ ਐਂ ਬਹਿ ਜਾਂਦੇ ਸੀ ਵੀ ਯਾਰ ਕੀ ਹੁੰਦਾ ਸਟੇਜ ਤੇ। ਹਾਕਮ ਬਖਤੜੀਵਾਲ ਤੇ ਦਲਜੀਤ ਕੌਰ, ਇਹ ਵੀ ਲੰਬੀ ਚੱਲ ਰਹੀ ਹੈ ਜੀ ਜੋੜੀ।
ਹਾਂ, ਦੇਖੋ ਜੀ, ਇਹ ਤਾਂ ਚੱਲੂਗੀ ਵੀ, ਕਿਉਂਕਿ ਉਹਨਾਂ ਦਾ ਮੈਰਿਜ ਹੋ ਗਈ, ਇੱਕ ਦੂਜੇ ਨਾਲ ਬੰਨ੍ਹੇ ਹੋਏ ਨੇ, ਹਨਾ? ਤੇ
ਜ਼ਿਆਦਾਤਰ ਤਾਂ ਉਹੀ ਕਾਮਯਾਬ ਰਹੀਆਂ ਨੇ ਜੋੜੀਆਂ ਜਿਨ੍ਹਾਂ ਦੀ ਮੈਰਿਜ
ਹੋ ਗਈ। ਹਾਂ।
ਪਰ ਮੈਰਿਜ ਹੋਈ ਵਾਲਾ ਅਵਤਾਰ ਚਮਕ ਤੇ ਅਮਨਜੋਤ, ਉਹਨਾਂ ਦੀ ਵੀ ਜੋੜੀ ਟੁੱਟ ਗਈ ਸੀ। ਕਿਉਂਕਿ ਵਿੱਚ ਫਿਰ ਐਦਾਂ ਦੇ ਬੰਦੇ ਆ ਜਾਂਦੇ ਆ ਜਿਹੜੇ ਉਹ ਅੱਡੋ ਅੱਡ ਕਹਿੰਦੇ ਆ ਵੀ ਸਾਡਾ ਫਾਇਦਾ ਕਿੱਥੋਂ ਆ, ਜੇ ਦੋਏ ਵੱਖ ਹੋਣਗੇ ਅਸੀਂ ਤਾਂ ਵਿੱਚ ਆਵਾਂਗੇ, ਤਾਂ ਸਾਡਾ ਫਾਇਦਾ ਹੋਊਗਾ।
ਅੱਜ ਦਾ ਜਿਹੜਾ ਦੌਰ ਹੀ ਕੁਛ ਇਸ ਤਰ੍ਹਾਂ, ਹਰ ਇੱਕ ਬੰਦਾ ਆਪਣਾ ਫਾਇਦਾ ਸੋਚਦਾ, ਨਾ ਕਿ ਇਹ ਸੋਚਦਾ ਕਿ ਅਸੀਂ ਲੰਮਾ ਸਮਾਂ ਕਿਵੇਂ ਚੱਲਾਂਗੇ।
ਫਾਇਦਾ, ਬਿਲਕੁਲ, ਬਿਲਕੁਲ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਹੋਰ ਕੋਈ ਅਗਲਾ ਕੀ ਪ੍ਰੋਜੈਕਟ ਲੈ ਕੇ ਆ ਰਹੇ ਹੋ ਕੁਛ?
ਅਗਲੇ ਪ੍ਰੋਜੈਕਟ ਕਈ Duet Song ਨੇ ਜੀ, ਸੋਲੋ ਗਾਣੇ ਵੀ ਨੇ ਜੀ।
ਠੀਕ ਹੈ।
ਹਾਂਜੀ, ਹਾਂਜੀ, ਮੈਂ ਜ਼ਿਆਦਾਤਰ ਜਿਹੜਾ ਗਿੱਲ ਕੋਈ ਵਾਲਾ, ਉਹਨਾਂ ਦਾ ਮੈਟਰ, ਇੱਕ ਗੁਰੀ ਗਿੱਲ ਹੈ, ਮੁੰਡਾ ਗਿੱਲ ਸਾਹਿਬ ਦਾ ਭਤੀਜਾ ਹੈ।
ਠੀਕ ਹੈ ਜੀ।
ਤੇ ਮੁੰਡਾ ਸੋਨੀ ਹੈ, ਆਪਣਾ ਸਨੀ ਸਾਹਿਬ ਮਲੌਦ ਖੇੜੀ ਤੋਂ।
ਠੀਕ ਹੈ।
ਉਹਦੇ ਬਹੁਤ ਸਾਰੇ ਗਾਣੇ ਮੈਂ ਗਾ ਰਿਹਾ। ਮੇਰਾ ਬਹੁਤ ਹੀ, ਮਤਲਬ, ਇਹ ਮੇਰੇ ਉਹ ਨੇ ਜਿਹੜੇ ਮੇਰੇ ਮਤਲਬ ਮੇਰੇ ਬੜੇ ਕਲੋਜ਼ ਨੇ। ਤੇ ਇੱਕ ਮੁੰਡਾ ਕਿੰਗ ਸ਼ਾਇਰ ਹੈ, ਵੈਸੇ ਮੋਹਾਲੀ ਰਹਿੰਦਾ ਤੇ ਉਹ ਹੈਗਾ ਇੱਧਰ ਫਿਰੋਜ਼ਪੁਰ ਵੱਲ ਦਾ, ਫਰੀਦਕੋਟ ਵੱਲ ਦਾ, ਤੇ ਉਹਦਾ ਮੈਟਰ ਹੈ। ਕੁਛ ਮੈਂ ਆਪ ਵੀ ਲਿਖਦਾ, ਮੈਂ ਆਪ ਜਿਵੇਂ 20 ਟਰੈਕ ਟਾਈਪ ਸੌਂਗ ਨੇ ਮੇਰੇ, ਇੰਗਲਿਸ਼ ਹਿੰਦੀ ਮਿਕਸ, ਉਹ ਸੌਂਗ ਨੇ ਮੇਰੇ ਜਿਹੜੇ ਮੈਂ ਮਤਲਬ ਕਿ ਗਵਾਉਣ ਵਾਲਾ ਚਾਹੀਦਾ ਜੀ। ਹਾਂਜੀ। ਸਾਰਾ ਕੁਛ ਮੈਟਰ ਲਈ ਲਿਖਿਆ।
ਅਕਸਰ ਮੇਰੇ ਇੱਕ ਜ਼ਿਹਨ 'ਚ ਆਉਂਦਾ ਸਵਾਲ ਕਿ ਜਦੋਂ ਇੱਕ ਗਾਇਕੀ ਦਾ ਜਿਹੜੀ ਧਾਰਾ ਵਹਿ ਰਹੀ ਆ ਤੇ ਉਹਦੇ ਵਿੱਚ ਕੁਝ ਨਵੇਂ ਮੁੰਡੇ ਜਿਹੜੇ ਆਉਂਦੇ ਨੇ ਜਾਂ ਨਵੀਆਂ ਕੁੜੀਆਂ ਆਉਂਦੀਆਂ ਨੇ, ਉਹਨਾਂ ਨੂੰ ਇਹ ਹੁੰਦਾ ਕਿ ਹੁਣ ਦੇ ਦੌਰ 'ਚ ਆਹ ਚੀਜ਼ ਚੱਲ ਰਹੀ ਆ ਤੇ ਆਪਾਂ ਇਸ ਤਰ੍ਹਾਂ ਦੀ ਉਹ ਆਈਟਮ ਲੈ ਕੇ ਆਈਏ।
ਜੀ,
ਕੋਈ ਇਸ ਤਰ੍ਹਾਂ ਦਾ ਇਫੈਕਟ ਹੁੰਦਾ ਇਹ ਗੱਲ ਦਾ?
ਹੁੰਦਾ ਜੀ, ਜਿੱਦਾਂ ਕਿ Sidhu ਸਾਹਿਬ, Sidhu Moosewala, ਉਹਦੀ ਗਾਇਕੀ ਦੀ ਕੋਈ ਤੋੜ ਨਹੀਂ, ਉਹਦੀ ਲਿਖਣ ਦਾ, ਗਾਇਕੀ ਦਾ। ਤੇ ਜਦੋਂ ਬਾਈ ਜਿਉਂਦਾ ਸੀ, ਲੋਕਾਂ ਨੇ ਉਹਨੂੰ ਵੀ ਮਾੜਾ ਕਿਹਾ ਕਿ ਐਂ ਇਹਨਾਂ ਨੂੰ ਪ੍ਰਮੋਟ ਕਰਦਾ, ਐਂ ਕਰਦਾ ਜੀ।
ਬਿਲਕੁਲ। ਹਥਿਆਰਾਂ ਨੂੰ ਪ੍ਰਮੋਟ ਕਰਦਾ।
ਤੇ ਅੱਜ ਬਾਈ ਦੇ ਬੁੱਤ ਦੇ ਨਾਲ ਜਾ ਜਾ ਕੇ ਲੋਕ ਫੋਟੋਆਂ ਕਰਾਉਂਦੇ ਆ।
ਕਰਾਉਂਦੇ ਨੇ, ਬਿਲਕੁਲ।
ਹੈ ਜੀ। ਤੇ Sidhu Moosewala ਨੂੰ ਮੈਂ ਇੱਕ ਇਹ ਸਮਝਦਾ ਸੀ ਪਾਰਸ ਸੀ, ਇੱਕ ਤਰ੍ਹਾਂ ਦਾ ਪਾਰਸ। ਹਰੇਕ ਬੰਦਾ ਕੰਟਰੋਵਰਸੀ ਕਰਕੇ ਚਾਹੁੰਦਾ ਸੀ ਵੀ ਮੈਂ ਕਿਤੇ ਮਾੜਾ ਮੋਟਾ ਨਾਲ ਖਹਿ ਜਾਵਾਂ Sidhu Moosewala ਦੇ ਨਾਲ ਤੇ ਮੇਰੀ ਕਦਰ ਪੈ ਜੇ।
ਹਾਂ, ਤੇ ਮੈਂ ਹਾਂ।
ਤੁਸੀਂ ਸ਼ਾਇਦ ਤੁਹਾਨੂੰ ਯਾਦ ਹੋਊਗਾ, ਜਦੋਂ ਪਹਿਲਾਂ ਆਪਾਂ ਪੈਗ ਪੁਗ ਗਾਣੇ ਮੌਕੇ ਇੰਟਰਵਿਊ ਕੀਤੀ ਸੀ, ਮੈਂ ਉਦੋਂ ਵੀ ਆਖਿਆ ਸੀ ਵੀ Sidhu Moosewala ਇੱਕ ਤਰ੍ਹਾਂ ਦਾ ਪਾਰਸ ਹੈ।
ਬਿਲਕੁਲ।
ਵੀ ਲੋਕ ਚਾਹੁੰਦੇ ਨੇ ਵੀ ਕਿਤੇ Sidhu ਮਾੜਾ ਮੋਟਾ ਮੇਰਾ ਨਾਮ ਬੋਲ ਦੇਵੇ।
ਇਹ ਸਿੱਧ ਵੀ ਹੋਈ ਗੱਲ, ਕਈ ਜਿਹੜੇ ਗਾਇਕਾਂ ਦੇ ਉਹਨਾਂ ਨੇ ਨਾਮ ਵਿੱਚ ਬੋਲੇ ਤੇ ਉਹਨਾਂ ਨੂੰ ਉਹਨਾਂ ਦੀ ਕੀਮਤ ਪੈ ਗਈ।
ਜਸਵਿੰਦਰ ਬਰਾੜ ਦੀ ਕੀਮਤ ਪੈ ਗਈ। ਤੇ ਉਦੋਂ ਗਾਣਾ ਗਵਾਇਆ ਕੀ ਬਲਕਾਰ ਅਣਖੀਲੇ ਤੋਂ, ਉਹਦੀ ਕੀਮਤ ਪੈ ਗਈ। ਲਾਭ ਹੀਰੇ ਦੀ ਕੀਮਤ ਪਾਈ ਉਹਨੇ। ਲਾਭ ਹੀਰੇ ਕੋਲ ਆਪਦੇ ਕੋਲ ਵੀ ਬਹੁਤ ਮਤਲਬ ਅੱਛੀ ਗਾਇਕੀ ਸੀ, ਪਰ ਕਈ ਵਾਰ ਅੱਗੇ ਆਉਣ ਦਾ ਮੌਕਾ ਨਹੀਂ ਮਿਲਦਾ। Sidhu Moosewala ਆਪਦੇ ਏਰੀਏ ਦੇ ਕਲਾਕਾਰਾਂ ਨੂੰ, ਆਰਨੇਤ ਬਾਈ ਨੂੰ ਕਹਿੰਦਾ, ਉਹ ਕਿਹੜਾ ਸੌਂਗ ਸੀਗਾ, ਕਹਿੰਦਾ ਹੋ ਦੁੱਕੀ ਦਿੱਕੀ ਜਹਾਨ ਲਾ ਲਿਓ, Moosewala ਪਿੱਛੇ ਖੜਾ ਆਰਨੇਤ ਦੇ। ਐਡੀ ਬੜੀ ਗੱਲਬਾਤ ਸੀ Sidhu Moosewala.
ਪਰ Sidhu Moosewala ਤੇ ਸ਼ਾਇਦ ਉਹ ਗੱਲ ਜਿਹੜੀ ਆਪਾਂ ਪਹਿਲਾਂ ਕਰਦੇ ਸੀ ਕਿ ਉਹ ਕੁਝ ਲੋਕ ਹੁੰਦੇ ਨੇ ਜ਼ਮਾਨੇ ਦੇ ਨਾਲ ਚੱਲਦੇ ਨੇ, ਪਰ ਕੁਝ ਲੋਕ ਐਸੇ ਹੁੰਦੇ ਨੇ ਕਿ ਜ਼ਮਾਨਾ ਉਹਨਾਂ ਦੇ ਨਾਲ ਚੱਲਦਾ। ਤੇ Sidhu ਦੇ ਵਿੱਚ ਉਹ ਗੱਲ ਸੀ ਕਿ ਉਹ ਹਾਂ, ਉਹ ਧਾਰਾ ਦੇ ਵਿੱਚ ਨਹੀਂ ਵਹਿਆ ਕਿ ਇਸ ਤਰ੍ਹਾਂ ਦੇ ਗੀਤ ਆ ਰਹੇ ਨੇ ਜੀ, ਮੈਂ ਵੀ ਇਸ ਤਰ੍ਹਾਂ ਦੇ ਗਾਵਾਂ।
ਜ਼ਮਾਨੇ ਨੂੰ ਨਾਲ ਲੈ ਕੇ ਚੱਲਦਾ। ਨਾ ਨਾ।
ਉਹਨਾਂ ਨੇ ਇੱਕ ਆਪਣਾ ਵੱਖਰਾ ਜਿਹੜਾ ਹੈਗਾ ਆਈਕਨ ਬਣਾਇਆ, ਇੱਕ ਵੱਖਰੀ ਤਰ੍ਹਾਂ ਦੀ ਉਹਨਾਂ ਨੇ ਆਪਣੀ ਪਹਿਚਾਣ ਬਣਾਈ, ਜਿਹੜੀ ਉਹ ਮੈਂ ਸਮਝਦਾ ਕਿ ਰਹਿੰਦੀ ਦੁਨੀਆ ਦੇ ਤੱਕ ਰਹੂਗੀ। ਤੇ ਅੱਜ ਕੱਲ੍ਹ ਦੇ ਜਿਹੜੇ ਗਾਇਕ ਨੇ, ਗਾਇਕਾਵਾਂ ਨੇ, ਉਹਨਾਂ ਨੂੰ ਰੋਲ ਮਾਡਲ ਵੀ ਮੰਨਣ ਲੱਗ ਗਏ ਕਿ ਅਸੀਂ ਵੀ ਉਸ ਤਰ੍ਹਾਂ ਦਾ ਗਾਈਏ, ਹਨਾ।
ਸੁਖਵਿੰਦਰ ਸਾਹਿਬ, ਗੱਲ ਇਹ ਹੈ ਵੀ ਜਦੋਂ ਸਾਡੇ ਮੂਹਰੇ 10 ਬੰਦੇ ਬੈਠੇ ਆ ਤਾਂ 10 ਬੰਦਿਆਂ ਦੀ ਇੱਕੋ ਸੋਚ ਨਹੀਂ ਹੈ। ਸਾਰੇ ਬੰਦੇ ਅਲੱਗ ਅਲੱਗ ਸੁਣਨ ਵਾਲੇ ਨੇ। ਜਦੋਂ ਤੁਸੀਂ ਇੱਕ ਨਵੀਂ ਚੀਜ਼ ਲੈ ਕੇ ਆਉਂਦੇ ਹੋ ਤਾਂ ਤੁਹਾਡੇ ਜ਼ਿਹਨ ਦੇ ਵਿੱਚ ਇਹ ਚੱਲਦੀ ਵੀ 10 ਦੇ 10 ਬੰਦੇ ਕੰਟਰੋਲ ਕਰ ਲਾਂ ਮੈਂ।
ਉਹਦੀ ਗੱਲ ਵੀ ਕਰਦਾ, ਉਹਦੀ ਗੱਲ ਵੀ ਕਰਦਾ, ਹਾਂ।
ਵੀ ਇਹਨਾਂ ਸਾਰਿਆਂ ਦੇ ਮਨ ਦੀ ਗੱਲ ਹੋਵੇ। ਹੁਣ ਜਿਹੜੇ ਬਾਈ ਨੇ ਇਕੱਲੇ ਵੀਡੀਓ ਨਹੀਂ ਬਣਾਏ, ਇਕੱਲੇ ਆਡੀਓ ਹੀ ਦਿੱਤੇ, ਠੀਕ ਹੈ, ਮੂਸਾ ਟੇਪ ਸਿਰੇ ਲੱਗ ਗਿਆ।
ਸਿਰੇ ਲੱਗ ਗਿਆ, ਬਿਲਕੁਲ।
ਹੁਣ ਮੇਰੇ ਕੋਲੇ ਲਾਈਨਾਂ ਪਈਆਂ ਲਿਖੀਆਂ, ਸੁਣਨ ਵਾਲੇ ਜੋ ਮਰਜ਼ੀ ਸੁਣੀ ਜਾਂਦੇ ਆ, ਮੈਂ ਤਾਂ ਆਪਦੀ ਗੱਲ ਕਰਨੀ ਹੈ ਵੀ ਮੇਰੇ ਕੋਲ ਕੀ ਹੈ।
ਕਿਉਂਕਿ ਜੇ ਤੁਸੀਂ ਵਧੀਆ ਲਿਖੋਗੇ, ਤੁਹਾਡੇ ਦਮਾਂ ਤੇ ਉਹ ਸੁਣਨਗੇ ਲੋਕ।
ਮੈਂ ਕੰਮ ਕਰਦਾ ਪਿੱਤਲ ਦਾ, ਮੇਰੇ ਕੋਲ ਕਾਰੋਬਾਰ ਪਿੱਤਲ ਦਾ, ਤੇ ਮੈਂ ਹੋਕਾ ਦਿੰਦਾ ਫਿਰਾਂ ਸੋਨੇ ਦਾ, ਤਾਂ ਲੋਕਾਂ ਨੇ ਤਾਂ ਅੱਜ ਨਹੀਂ ਤਾਂ ਕੱਲ੍ਹ ਮੇਰੇ ਕੋਲੋਂ ਦੇਖਣਾ ਨਾ, ਜਿਹੜੇ ਗਾਹਕ ਆ ਵੀ ਤੇਰੇ ਕੋਲ ਕੀ ਹੈ।
ਬਿਲਕੁਲ।
ਆਪਾਂ ਆਪਦੀ ਗੱਲ ਕਰੀਦੀ ਹੈ ਜੀ। ਹੁਣ ਇੱਕ ਜਿਵੇਂ ਗਾਣਾ ਲਿਖਿਆ ਹੋਇਆ ਸੀਗਾ ਮੇਰਾ ਦੋਸਤ ਗਿੱਲਕੋਈ ਵਾਲੇ ਸਾਹਿਬ ਨੇ, ਤੇ ਇੱਕ ਸੇਵਕ ਫਰੀਦਪੁਰੀਆ ਮੇਰਾ ਦੋਸਤ, ਉਹਨਾਂ ਨੇ ਲਿਖਿਆ ਸੀਗਾ ਕੁਛ ਵਿੱਚੋਂ ਗਾਣਾ ਉਹਨਾਂ ਦੇ ਲਈ ਲਿਖਤਾ ਸੀਗਾ ਅਸੀਂ। ਤੇ ਅੱਜ ਕੱਲ੍ਹ ਉਹ ਨੀਟੂ ਸ਼ਟਰਾਂ ਵਾਲਾ ਵੀ ਉਹਨੂੰ ਗਾਈ ਜਾਂਦਾ, ਕਿਉਂਕਿ ਮੇਰੇ ਕੋਲ ਆਉਂਦਾ ਜਾਂਦਾ ਨੀਟੂ।
ਓਕੇ।
ਕਾਫੀ ਆਉਂਦਾ ਜਾਂਦਾ ਮੇਰੇ ਕੋਲ ਜਦੋਂ ਅਸੀਂ ਕਿਤੇ ਮਿਲਦੇ ਹਾਂਜੀ, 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 ਹਾਂਜੀ।
ਗਾਇਕੀ ਸਿੱਖਣ ਤਾਂ ਨਹੀਂ ਆਉਂਦਾ ਕਿਤੇ? ਠੀਕ ਹੈ, ਠੀਕ ਹੈ।
ਨਹੀਂ, ਅੱਛਾ ਬੰਦਾ।
ਠੀਕ ਹੈ।
ਬਹੁਤ ਅੱਛਾ ਬੰਦਾ।
ਠੀਕ ਹੈ।
ਨੇਚਰ ਵਾਈਜ਼ ਬਹੁਤ ਅੱਛਾ ਨੀਟੂ ਸ਼ਟਰਾਂ ਵਾਲਾ। ਤੇ ਉਹ ਗਾਣਾ ਕਹਿੰਦਾ, ਹੋ ਤਹਿਸ ਨਹਿਸ ਸਭ ਹੋ ਗਿਆ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ਿਆਂ ਵਾਂਗੂ ਚਿੱਟਾ ਘਰ ਘਰ ਮਿਲਦਾ ਆਰਡਰ ਤੇ, ਹੋ ਬੰਸ ਬਚਾਉਣਾ ਔਖਾ ਹੋ ਗਿਆ ਨਸ਼ੇ ਹਤਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕੁਆਰੇ ਤੋਂ। ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਐ, ਡੇਰਿਆਂ ਦੇ ਵਿੱਚ ਹੁੰਦੀ ਵੇਖੀ ਜਿਸਮ ਫਰੋਸ਼ੀ ਐ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕੁਆਰੇ ਤੋਂ।
ਵਾਹ ਜੀ।
ਵੇਖ ਭਗਤ ਸਿਆਂ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਨੇ ਖੜ੍ਹੇ ਬੁੱਤ ਸ਼ਹੀਦਾਂ ਦੇ।
ਵਾਹ।
ਹੋ ਜ਼ਿੰਦਗੀ ਖਾਰੀ ਹੋ ਗਈ ਮਿੱਤਰਾ ਸੋਡੇ ਖਾਰੇ ਤੋਂ।
ਵਾਹ।
ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕੁਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕੁਆਰੇ ਤੋਂ।
ਵਾਹ ਜੀ ਵਾਹ। ਸੋ ਬਹੁਤ ਵਧੀਆ ਜਿਹੜਾ ਮੈਟਰ ਆ ਤੁਹਾਡੇ ਕੋਲੇ ਅਜੇ ਪਿਆ।
ਜੀ।
ਸੋ ਉਮੀਦ ਕਰਦੇ ਹਾਂ ਕਿ ਜਲਦੀ ਤੁਸੀਂ ਉਹਨੂੰ ਲੋਕਾਂ ਦੇ ਵਿੱਚ ਲੈ ਕੇ ਆਵੋਗੇ, ਆਪਣੇ ਸਰੋਤਿਆਂ ਦੇ ਨਾਲ ਸਾਂਝਾ ਕਰੋਗੇ।
ਜੀ।
ਔਰ ਨਾਲ ਹੀ ਇਹ ਵੀ ਉਮੀਦ ਕਰਦੇ ਹਾਂ ਕਿ ਸਰੋਤੇ ਚੰਗਾ ਸੁਣਨ ਦਾ ਉਹਨਾਂ ਨੂੰ ਜਿਹੜਾ ਹੈਗਾ, ਚੰਗਾ ਸੁਣਨ ਲੱਗਣਗੇ, ਕਿਉਂਕਿ ਬਹੁਤ ਜ਼ਿਆਦੇ ਸਰੋਤੇ ਹੈਗੇ ਨੇ, ਬਹੁਤ ਵਧੀਆ ਜਿਹੜਾ ਸੁਣਨਾ ਪਸੰਦ ਕਰਦੇ ਨੇ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਜੀ।
ਤੇ ਬੜੇ ਸੰਜੀਦਾ ਸਰੋਤੇ ਨੇ ਜਿਹੜੇ ਵਧੀਆ ਗੱਲਾਂ ਸੁਣਨਾ ਚਾਹੁੰਦੇ ਨੇ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ। ਆਪਣੇ ਏਰੀਆ ਦੇ ਨਾਲੋਂ ਕਪੂਰਥਲਾ, ਜਲੰਧਰ, ਬਟਾਲਾ ਏਰੀਆ, ਉੱਧਰ ਲੋਕ ਜਿਹੜੇ ਪੁਰਾਣੇ ਕਲਾਕਾਰ ਨਾਮਵਰ ਬੰਦੇ ਥੋੜ੍ਹੇ ਜਿਹੇ ਬੈਠੇ ਨੇ ਦੌਰ ਦੇ ਹਿਸਾਬ ਨਾਲ, ਉਹ ਲੋਕ ਕਹਿੰਦੇ ਨੇ ਯਾਰ ਉਹਨੂੰ ਸਿੰਗਰ ਨੂੰ ਬੁਲਾਓ, ਉਹਨੂੰ ਕੰਮ ਦਈਏ, ਉਹਨੂੰ ਰੋਟੀ ਪਾਈਏ। ਪਰਮਜੀਤ ਸਨੀ ਹੈ ਪ੍ਰਮੋਟਰ ਕਪੂਰਥਲੇ ਤੋਂ, ਪੰਮ ਖੁਸ਼ਬੀਰ ਹੈ, ਜਤਿੰਦਰ ਭੰਡਾਰੀ ਸਾਹਿਬ ਨੇ ਉੱਥੋਂ, ਇੱਧਰੋਂ ਉਹਨਾਂ ਨੇ ਮੈਨੂੰ ਬੁਲਾਇਆ। ਠੀਕ ਹੈ ਜੀ, ਇੱਥੇ ਆਪਣੇ ਗੁਰੀ ਬਾਗੜੀ ਬਾਈ ਜੀ ਮੇਰੇ ਦੋਸਤ ਨੇ, ਗੁਰਮੀਤ ਮਾਜਰੀ ਨਾਭੇ ਕੋਲੋਂ ਮੁੰਡਾ। ਠੀਕ ਹੈ ਜੀ, ਸਾਰੇ ਬਹੁਤ ਅੱਛਾ ਕਰਦੇ ਆ। ਆਪਣਾ ਚਮਨ Sidhu ਆ ਮੁੰਡਾ ਬਾਠਾਂ ਤੋਂ, ਤੁਹਾਡੇ ਕੋਲੋਂ। ਠੀਕ ਹੈ ਜੀ, ਬੜੇ ਦੋਸਤ ਨੇ ਮਤਲਬ ਜਿਹੜੇ ਮੌਕੇ ਮੌਕੇ ਨਾਲ ਮਾੜੇ ਸਪੋਰਟ ਕਰਦੇ ਆ। ਪਰ ਉਹ ਏਰੀਏ ਦੇ ਵਿੱਚ ਅੱਜ ਵੀ ਲੋਕ ਕਹਿੰਦੇ ਆ ਯਾਰ ਸਤਵਿੰਦਰ ਬੁੱਗੇ ਨੂੰ ਬੁਲਾਓ, ਦਵਿੰਦਰ ਕੋਹੇਨੂਰ ਨੂੰ ਬੁਲਾ ਲਓ, ਠੀਕ ਹੈ ਜੀ, ਰਣਜੀਤ ਮਣੀ ਨੂੰ ਬੁਲਾਓ। ਉਹ ਲੋਕ ਅੱਜ ਵੀ ਬੁਲਾ ਕੇ ਉਹਨਾਂ ਤੋਂ ਸੈਡ ਗਾਣੇ ਵੀ ਸੁਣਦੇ ਆ।
ਜਾਣੀ ਉਹਨਾਂ ਦਾ ਵੀ ਜਿਹੜਾ ਸਰੋਤਾ ਵਰਗ ਆ, ਉਹ ਉਹਨਾਂ ਦਾ ਵੀ ਅਜੇ ਸੇਫ ਆ, ਉਸ ਤਰ੍ਹਾਂ ਦੇ ਲੋਕ ਸੁਣਦੇ ਨੇ, ਹਨਾ?
ਫਰਕ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਜਿਵੇਂ ਮਾਸਟਰ ਸਲੀਮ ਹੈ, ਅੱਜ ਤੱਕ ਤੁਸੀਂ ਕਿਤੇ ਵਿਆਹ ਤੇ ਲੱਗਿਆ ਦੇਖਿਆ?
ਠੀਕ ਹੈ ਗੱਲ।
ਠੀਕ ਹੈ ਜੀ, ਹੋਰ ਕਿੰਨੇ ਕਲਾਕਾਰ ਨੇ ਤੇ ਉਹਨਾਂ ਕੋਲੇ 50-50 ਲੱਖ ਰੁਪਏ ਦੀਆਂ ਗੱਡੀਆਂ ਉਹ ਕਿੱਥੋਂ ਆਈਆਂ? ਉਹ ਏਰੀਆ ਉਹਨਾਂ ਨੂੰ ਜਾਣ ਨਹੀਂ ਦਿੰਦਾ। 5-5 ਲੱਖ ਰੁਪਈਆ, 7-7 ਲੱਖ ਰੁਪਈਆ ਭਰਦੇ ਆ ਲੋਕ ਮੇਲਿਆਂ ਤੇ ਵੀ। ਤੇ ਜੇ ਕਹਿੰਦੇ ਇਹਨੂੰ ਬੰਦੇ ਨੂੰ 5 ਲੱਖ ਰੁਪਈਆ ਦਿੱਤਾ ਤੇ ਇਹਦੇ ਉੱਤੇ ਦੀ ਲੱਖ ਰੁਪਈਆ ਗਿਰਨਾ ਚਾਹੀਦਾ। ਲੋਕ ਬਾਹਰਲੇ ਲੋਕ ਸਪੋਰਟ ਕਰਦੇ ਆ ਤੇ ਸਾਡੇ ਲੋਕ ਥੱਲੇ ਨੂੰ ਖਿੱਚਦੇ ਆ।
ਬਿਲਕੁਲ।
ਜੇ ਕੋਈ ਬੰਦਾ ਅੱਗੇ ਆਉਂਦਾ ਉਹਨੂੰ ਖਿੱਚਦੇ ਆ। ਜਿਵੇਂ ਮੈਂ ਕਿ ਆਰਕੈਸਟਰੇ ਦੇ ਵਿੱਚ ਮੇਰਾ ਗਾਇਕੀ ਦੇ ਨਾਲ ਨਹੀਂ ਘਰ ਪੂਰਾ ਹੁੰਦਾ, ਇਸ ਏਰੀਏ 'ਚ ਨਹੀਂ ਕੰਮ, ਸਾਡੇ ਏਰੀਏ ਦੇ ਜਿਹੜਾ 5-7 ਲੱਖ 10 ਲੱਖ ਲੈਂਦਾ ਬੰਦਾ ਉਹਨੂੰ ਪਸੰਦ ਕਰਦੇ ਆ,
ਇੱਕ ਟ੍ਰੈਂਡ ਹੁੰਦਾ ਕਿ ਅਸੀਂ ਮਹਿੰਗਾ ਗਾਇਕ ਲੈ ਕੇ ਆਉਣਾ।
ਮਹਿੰਗਾ ਗਾਇਕ ਲੈ ਕੇ ਆਉਣਾ। ਉਹ ਜਿਹੜੇ ਏਰੀਏ ਦੇ ਲੋਕ ਨੇ ਉਹ ਕਲਾਕਾਰਾਂ ਨੂੰ ਪਿਆਰ ਬਹੁਤ ਕਰਦੇ ਆ। ਉਹ ਕਹਿੰਦੇ ਵੀ ਇਹ ਬੰਦਾ ਜ਼ਿਆਦਾ ਨੱਚੇ ਟੱਪੇ ਨਾ, ਖੜ੍ਹ ਕੇ ਗਾਵੇ। ਸਾਡੇ ਏਰੀਏ ਦੇ ਵਿੱਚ ਜਿਹੜੇ ਕਲਾਕਾਰ ਨੱਚ ਟੱਪ ਕੇ ਗਾਉਂਦੇ ਆ ਉਹਨਾਂ ਨੂੰ ਜ਼ਿਆਦਾ ਲਾਈਕ ਕਰਦੇ ਆ। ਹੈ ਜੀ, ਇੱਥੋਂ ਵੀ ਪਿਆਰ ਕਰਨ ਵਾਲੇ ਹੱਲਾ ਸ਼ੇਰੀਆਂ ਦਿੰਦੇ ਆ ਵਾ, ਠੀਕ ਹੈ, ਆਪੋ ਆਪਣੀ ਪਸੰਦ ਹੈ, ਸਰੋਤੇ ਸਾਰੇ ਅੱਛੇ ਹੁੰਦੇ ਨੇ, ਪਰ ਤੁਸੀਂ ਆਪਦਾ ਕੀ ਲੈ ਕੇ ਆਉਣਾ ਉਹ ਤੁਹਾਡੇ ਤੇ ਡਿਪੈਂਡ ਹੈ
ਦੇਖੋ ਜੀ, ਪਸੰਦ ਆਪੋ ਆਪਣੀ ਹੁੰਦੀ ਆ, ਹਨਾ, ਹਰ ਇੱਕ ਬੰਦੇ ਦੀ। ਹਾਂ। ਉਹ ਤੁਹਾਡੇ ਡਿਪੈਂਡ ਕਰਦਾ। ਤੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ ਗੱਲਬਾਤ ਦੇ ਲਈ।
ਜੀ।
ਸੋ ਕਿਸੇ ਅਗਲੀ ਮੁਲਾਕਾਤ ਦੇ ਵਿੱਚ ਫੇਰ ਆਪਾਂ ਰਹਿੰਦੀਆਂ ਗੱਲਾਂ ਕਰਾਂਗੇ, ਹਨਾ ਜੀ।
ਬਿਲਕੁਲ,
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ।
ਸੋ ਦੋਸਤੋ, ਇਹ ਤਾਂ ਸਨ ਅਕਬਰ ਆਲਮ ਜੀ, ਜਿਨ੍ਹਾਂ ਨੇ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਆਪਣੀ ਗਾਇਕੀ ਨਾਲ, ਸਮਕਾਲੀ ਗਾਇਕਾਂ ਬਾਰੇ ਵੀ ਗੱਲਬਾਤ ਕੀਤੀ, ਪੁਰਾਣੇ ਗਾਇਕਾਂ ਦੀ ਗੱਲ ਵੀ ਕੀਤੀ, ਉਹਨਾਂ ਗਾਇਕਾਵਾਂ ਦੀ ਗੱਲ ਵੀ ਕੀਤੀ, ਉਹਨਾਂ ਜੋੜੀਆਂ ਦੀ ਗੱਲ ਵੀ ਕੀਤੀ। ਸੋ ਕਾਫੀ ਗੱਲਾਂ ਸੀ, ਦਿਲ ਕਰਦਾ ਹੋਰ ਵੀ ਗੱਲਾਂ ਕਰੀ ਜਾਈਏ। ਸੋ ਕਿਸੇ ਅਗਲੀ ਮੁਲਾਕਾਤ ਦੇ ਲਈ ਫੇਰ ਮਿਲਾਂਗੇ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।